ਦਰਸ਼ਕੋ, ਤੁਸੀਂ ਦੇਖ ਰਹੇ ਹੋ ਕਿ ਇੱਕ ਇਨਸਾਨ ਆਪਣੀ ਜ਼ਿੰਦਗੀ ਨਾਲੋਂ ਵੀ ਪਿਆਰੇ ਸਮਝਦੇ ਹੋਏ ਆਪਣੇ ਘਰ ਦੇ ਵਿੱਚ ਪਾਲਤੂ ਕੁੱਤੇ ਨੂੰ ਰੱਖਦੇ ਹਨ, ਜਿਸ ਦੀ ਮੌਤ ਤੋਂ ਬਾਅਦ ਇਨਸਾਨੀਅਤ ਨੂੰ ਸ਼ਰਮਸਾਰ ਕਰਨ ਵਾਲੀ ਇੱਕ ਦੁਰਘਟਨਾ ਸਾਹਮਣੇ ਆ ਰਹੀ ਹੈ ਕਿ ਇੱਕ ਇਨਸਾਨ ਨੇ ਆਪਣੇ ਘਰ ਦੇ ਵਿੱਚ ਇੱਕ ਪਾਲਤੂ ਕੁੱਤਾ ਰੱਖਿਆ ਹੋਇਆ ਸੀ, ਜਿਸ ਦੀ ਕਿਸੇ ਕਾਰਨ ਵੀ ਮੌਤ ਹੋ ਗਈ ਹੈ। ਪਰ ਅੱਜ ਉਸ ਪਾਲਤੂ ਕੁੱਤੇ ਦਾ ਮਾਲਕ, ਜੋ ਉਸ ਕੁੱਤੇ ਦੇ ਉੱਪਰ ਵਿਸ਼ਵਾਸ ਕਰਕੇ ਆਪਣਾ ਘਰ-ਬਾਰ ਛੱਡ ਕੇ ਕਿਧਰੇ ਜਾਂਦਾ ਹੋਵੇਗਾ, ਅੱਜ ਉਹੀ ਇਨਸਾਨ ਆਪਣੇ ਇਸ ਪਾਲਤੂ ਕੁੱਤੇ ਦੀ ਮੌਤ ਤੋਂ ਬਾਅਦ ਵਿੱਚ ਉਸ ਨੂੰ ਆਪਣੀ ਨਿੱਜੀ ਗੱਡੀ ਦੇ ਵਿੱਚ ਸੜਕ ਦੇ ਉੱਤੇ ਗੱਡੀ ਦੇ ਮਗਰ ਬੰਨ੍ਹ ਕੇ ਘੜੀਸਦਾ ਲੈ ਕੇ ਜਾ ਰਿਹਾ ਹੈ, ਜੋ ਬਹੁਤ ਹੀ ਸ਼ਰਮਸਾਰ ਹੈ। ਜਿਸ ਦੀ ਇਸ ਘਟੀਆ ਕਰਤੂਤ ਨੂੰ ਵੇਖ ਕੇ ਰਾਹਗੀਰਾਂ ਨੇ ਉਸ ਦੀ ਗੱਡੀ ਨੂੰ ਰੋਕਿਆ ਔਰ ਉਸ ਨੂੰ ਕਿਹਾ ਕਿ ਇਹ ਜੋ ਇਨਸਾਨੀਅਤ ਨੂੰ ਤੂੰ ਸ਼ਰਮਸਾਰ ਕਰ ਰਿਹਾ ਹੈ, ਇਹ ਤੇਰੇ ਲਈ ਬਹੁਤ ਮਾੜੀ ਗੱਲ ਹੈ। ਵੀਡੀਓ ਦਾ ਤਾਂ ਪਤਾ ਨਹੀਂ ਕਿੱਥੋਂ ਦੀ ਹੈ, ਪਰ ਜੋ ਵੀ ਹੈ ਬਹੁਤ ਮੰਦਭਾਗੀ ਹੈ। ਚਾਹੇ ਉਹ ਇਨਸਾਨ ਹੋਵੇ, ਚਾਹੇ ਉਹ ਕੋਈ ਜਾਨਵਰ ਹੋਵੇ, ਉਸ ਨੂੰ ਇਸ ਤਰ੍ਹਾਂ ਮੌਤ ਤੋਂ ਬਾਅਦ ਵਿੱਚ ਸੜਕ 'ਤੇ ਘੜੀਸਣਾ ਅਤੇ ਕਾਨੂੰਨ ਨੂੰ ਹੱਥ ਵਿੱਚ ਲੈਣਾ ਇਹ ਜੁਰਮ ਬਣਦਾ ਹੈ। ਇਸ ਘਟੀਆ ਕਰਤੂਤ ਨੇ ਇੱਕ ਵਾਰ ਪੂਰੇ ਦੇਸ਼ ਵਾਸੀਆਂ ਦੇ ਹਿਰਦੇ ਵਲੂੰਧਰ ਦਿੱਤੇ ਹਨ ਕਿ ਇੱਕ ਪਾਲਤੂ ਕੁੱਤੇ ਦੀ ਮੌਤ ਹੋ ਜਾਣ ਤੋਂ ਬਾਅਦ ਜੇਕਰ ਇਹੋ ਜਿਹਾ ਇਨਸਾਨ ਪਾਲਤੂ ਕੁੱਤੇ ਨੂੰ ਘੜੀਸ ਕੇ ਲਿਜਾ ਸਕਦਾ ਹੈ, ਤਾਂ ਉਹ ਆਪਣੇ ਪਰਿਵਾਰ ਦੇ ਨਾਲ ਵੀ ਕਿਸ ਤਰ੍ਹਾਂ ਦੀ ਘਟੀਆ ਕਰਤੂਤ ਕਰਨ ਵਾਲਾ ਹੋਵੇਗਾ। ਕਿਉਂਕਿ ਸਿਆਣੇ ਕਹਿੰਦੇ ਹਨ ਕਿ ਦੁਸ਼ਮਣ ਮਰੇ ਤਾਂ ਖੁਸ਼ੀ ਨਾ ਕਰੀਏ, ਕਦੇ ਸੱਜਣਾ ਨੇ ਵੀ ਮਰ ਜਾਣਾ। ਆਓ ਦੇਖੋ ਤੁਸੀਂ ਆਪ ਹੀ ਇਹ ਸ਼ਰਮਨਾਕ ਕਰਤੂਤ ਕਿਵੇਂ ਆਦਮੀ ਕਰ ਰਿਹਾ ਹੈ, ਜੋ ਇਨਸਾਨੀਅਤ ਨੂੰ ਸ਼ਰਮਸਾਰ ਕਰ ਰਹੀ ਹੈ। ਤੁਸੀਂ ਦੇਖ ਰਹੇ ਹੋ ਕਿ ਇੱਕ ਪਾਲਤੂ ਕੁੱਤੇ ਨੂੰ ਮੌਤ ਤੋਂ ਬਾਅਦ ਵਿੱਚ ਉਸ ਦਾ ਮਾਲਕ ਆਪਣੀ ਸ਼ਰਮਨਾਕ ਕਰਤੂਤ ਨੂੰ ਆਪਣੀ ਗਲਤੀ ਨਹੀਂ ਮੰਨ ਰਿਹਾ। ਜੋ ਇਨਸਾਨ ਉਸ ਦੀ ਗੱਡੀ ਨੂੰ ਰੋਕ ਕੇ ਉਸ ਨੂੰ ਸਮਝਾ ਰਹੇ ਹਨ ਕਿ ਇਸ ਨੂੰ ਜੇਕਰ ਤੂੰ ਡਿੱਗੀ ਵਿੱਚ ਰੱਖ ਕੇ ਕਿਤੇ ਜਾ ਕੇ ਥੋੜ੍ਹੀ ਬਹੁਤੀ ਮਿੱਟੀ ਪੁੱਟ ਕੇ ਇਸ ਨੂੰ ਦਫਨਾ ਦਿੰਦਾ, ਜਾਂ ਕਿਸੇ ਸਾਈਡ ਦੇ ਉੱਤੇ ਜਾ ਕੇ ਜਿੱਥੇ ਕਿ ਆਮ ਪਸ਼ੂ ਪੰਛੂ ਜੋ ਵੀ ਹੈ, ਉਸ ਨੂੰ ਹੱਡਾ ਰੋੜੀ ਵੀ ਕਿਹਾ ਜਾਂਦਾ ਹੈ, ਜਿੱਥੇ ਆਮ ਜ- ਪਸ਼ੂ ਮਰ ਜਾਂਦੇ ਹਨ, ਜਿੱਥੇ ਉਹਨਾਂ ਨੂੰ ਲਿਜਾਇਆ ਜਾਂਦਾ ਹੈ। ਪਰ ਇਹ ਘਟੀਆ ਕਰਤੂਤ ਕਰਨ ਵਾਲਾ ਇਨਸਾਨ ਉਹਨਾਂ ਨਾਲ ਵੀ ਅੱਗੋਂ ਬਹਿਸਬਾਜ਼ੀ ਕਰਦਾ ਹੀ ਨਜ਼ਰ ਆ ਰਿਹਾ। ਇਸ ਵੀਡੀਓ ਨੇ ਆਪਣੇ ਸੋਸ਼ਲ ਮੀਡੀਆ ਤੇ ਵਾਇਰਲ ਹੋਣ ਤੋਂ ਬਾਅਦ ਵਿੱਚ ਪੂਰੇ ਦੇਸ਼ ਵਾਸੀਆਂ ਨੂੰ ਹੀ ਇੱਕ ਅਫਸੋਸ ਕਰਨ ਲਈ ਵੀ ਮੰਜ ਮਜਬੂਰ ਕਰ ਦਿੱਤਾ ਹੈ, ਕਿਉਂਕਿ ਇਹੋ ਜਿਹੀ ਹਰਕਤ ਜੋ ਹੈ ਉਹ ਘਟੀਆ ਇਨਸਾਨ ਹੀ ਕਰ ਸਕਦੇ ਹਨ, ਕਿਉਂਕਿ ਇੱਕ ਪਾਲਤੂ ਕੁੱਤਾ ਵੀ ਜੋ ਹੈ ਇੱਕ ਆਦਮੀ ਦੀ ਤਰ੍ਹਾਂ ਘਰ ਦਾ ਮਾਲਕ ਬਣ ਕੇ ਹੀ ਘਰ ਦੀ ਰਾਖੀ ਕਰਦਾ ਹੈ। ਅੱਜ ਉਹੀ ਕੁੱਤੇ ਨੂੰ ਉਸ ਦਾ ਮਾਲਕ ਕਿਵੇਂ ਦਰਕਿਨਾਰ ਕਰਕੇ ਉਸ ਨੂੰ ਗੱਡੀ ਦੇ ਪਿੱਛੇ ਘੜੀਸਦਾ ਲੈ ਕੇ ਜਾ ਰਿਹਾ ਹੈ, ਜੋ ਬਹੁਤ ਹੀ ਦੁਖਦਾਈ ਖਬਰ ਹੈ।
ਆਹ ਹਾਲਾਤ ਨੇ ਪੰਜਾਬ ਦੇ, ਆਹ ਹਾਲਾਤ।
ਯਾਰ ਜੀ, ਕੋਈ ਖਾਊਗਾ ਤਾਂ ਹੀ ਹੈ। ਤੁਸੀਂ ਭੈਣ ਚੋਦ ਨੂੰ ਐ ਖਿੱਚੀ ਲੈਣੋ ਜਰਗ ਤੋਂ।
ਬਾਈ, ਮੈਂ ਆ ਕੇ ਤੈਨੂੰ ਕਿਹਾ ਇਹ ਮੇਰੇ ਮੋਟਰਸਾਈਕਲ ਤੇ ਰੱਖ ਦੇ ਜੇ ਭਾਰ ਲੱਗਦਾ।
ਨੰਬਰ ਦੀ ਵੀਡੀਓ ਬਣਾ, ਉਹਨੇ ਸ਼ਕਲ ਦੀ ਵੀਡੀਓ ਬਣਾ ਲਈ।
ਉੱਤੇ ਛੱਤ ਛੱਤ 'ਚ ਰੱਖ ਲੈ, ਡਿੱਗੀ 'ਚ ਰੱਖ ਲੈ, ਐਡੀ ਗੱਡੀ ਲਈ ਫਿਰਦਾ।
ਆਹ ਦੇਖੋ, ਆਹ ਘੜੀਸੀ ਲਈ ਆਉਂਦੇ ਨੇ। ਆ ਖੰਨੇ ਦੀ ਗੱਲ ਹੈ, ਖੰਨਾ ਜਰਗ ਚੌਂਕ।